ਮਹੀਨਿਆਂ ਦੀ ਇਹ ਅੰਗਰੇਜ਼ਣੀ?
ਇਹ ਸਾਰੀ 7.5 ਮਹੀਨਿਆਂ ਦੀ ਹੈ ਜੀ।
7.5 ਮਹੀਨਿਆਂ ਦੀ। ਫੀਮ ਧਰਨਾ ਸੀ।
ਕਾਹਨੂੰ ਧਰਨਾ ਜੀ ਫੀਮ, ਮੁੜ ਕੇ ਕੰਮ ਖਰਾਬ ਹੋ ਜੂ।
ਕਾਲਾ ਰੰਗ ਆ ਨਾ, ਚੱਲੂਗਾ ਵੀ ਕਿ ਨਾ?
ਮੈਂ ਕਿਹਾ ਇਹਦਾ ਖੜਾਕਾ ਪੂਰਾ ਸੁਣੂ ਇਹਦਾ।
ਅੱਛਾ, ਵਾਲੀ ਦਾ
ਇਹ ਨਾ ਪਚਕਾਰੀ।
ਹਾਂਜੀ, ਪਚਕਾਰੀ ਦਾ ਅਸੀਂ ਇਹ ਕਿਹਾ ਸੀ 20,000 ਦਾ।
ਪਚਕਾਰੀ ਉਹ ਤੇਰੀ ਜੋੜਾ 20 ਦਾ।
ਹਾਂਜੀ
ਦੋ ਦੰਦ ਆ ਬਾਈ।
ਕੀ ਮੰਗਿਆ ਇਹਦਾ ਬਾਈ?
ਬਾਈ ਇਹਦਾ 22,000 ਰੁਪਏ ਮੁੱਲ ਕਰ ਬਾਈ।
ਬਾਈ ਕਿੰਨੇ ਮਹੀਨੇ ਦੀਆਂ ਹੋਣਗੀਆਂ ਇਹ?
ਇਹ ਢਾਈ ਢਾਈ ਮਹੀਨੇ ਦੇ ਪੱਠਾਂ।
2.5-2.5 ਮਹੀਨੇ ਦੀਆਂ।
ਹਾਂ ਬਾਈ,
40 ਦੇ ਗੇੜ ਹਾਈਟ ਹੈ ਬਾਈ, ਮੈਂ ਤੁਹਾਨੂੰ ਤਾਂ ਦਿਖਾ ਰਿਹਾਗਾ। ਇਹ ਸੂਏ ਕਿੰਨੇ ਕਹਿੰਦੇ ਨੇ ਉਹ ਲਾ ਲਈ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਪੁਰ ਆਏ ਹੋਏ ਸੀ ਅੱਜ, ਬੱਕਰੀਆਂ ਦੀ ਮੰਡੀ ਸ਼ਨੀਵਾਰ ਨੂੰ ਲੱਗਦੀ ਹੈ, ਸਾਰੇ ਨੋਟ ਕਰ ਲਓ, ਪਹੁੰਚ ਸਕਦੇ ਹੋਗੇ। ਲੰਗਰ ਚਾਹ ਪਾਣੀ ਦੇ ਸਾਰੇ ਪ੍ਰਬੰਧ ਹੁੰਦੇ ਨੇਗੇ। ਮੰਡੀ ਸਵੇਰੇ 8 ਵਜੇ ਤੋਂ ਲੋਕ ਆਉਣੇ ਸ਼ੁਰੂ ਹੋ ਜਾਂਦੇ ਨੇ, 5-6 ਵਜੇ ਤੱਕ ਰਹਿੰਦੀ ਹੈਗੀ ਹੈ ਨਾ। ਅੱਜ ਤੁਹਾਨੂੰ ਪੱਠਾਂ ਦਿਖਾਉਣੇ ਹੈਗੇ, ਪੱਠਾਂ ਦਿਖਾਉਣਾ ਆਹ ਵੀਡੀਓ ਵਿੱਚ, ਹੋਰ ਕੁਝ ਨਹੀਂ ਦਿਖਾਊਂਗਾ, ਸਿਰਫ ਓਨਲੀ ਤੇ ਓਨਲੀ ਪੱਠਾਂ ਦਿਖਾਊਂਗਾ। ਬਹੁਤ ਵੀਰ ਕਹਿੰਦੇ ਨੇ ਪੱਠਾਂ ਨਹੀਂ ਦਿਖਾਉਂਦੇ, ਸੋ ਪੱਠਾਂ ਹੀ ਦੇਖਿਓ ਤੁਸੀਂ, ਹੈ ਨਾ। ਕੀ ਹਾਲ ਆ ਵੀਰੇ? ਆ ਬਾਈ ਕਿਹੜਾ ਪਿੰਡ ਆ?
ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਮੇਰਾ ਪਿੰਡ ਹੈ ਜੀ ਹਲਵਾਰਾ, ਹਾਂਜੀ, ਜ਼ਿਲ੍ਹਾ ਲੁਧਿਆਣਾ।
ਅੱਛਾ, ਕਿਆ ਦਿਖਾਉਣੇ ਫਿਰ ਆਪਾਂ?
ਆਪਣੇ ਕੋਲੇ ਤਾਂ ਜੀ 6-7 ਮਹੀਨਿਆਂ ਦੀਆਂ ਖੀਰੀਆਂ ਪੱਠਾਂ ਹੀ ਨੇ ਜੀ ਸਾਰੀਆਂ, ਟੌਪ ਕੁਆਲਿਟੀ ਦੇ ਵਿੱਚ ਨੇ।
ਇਹ ਖਰੀਦ ਕੇ ਲਿਆਂਦੀਆਂ ਨੇ?
ਹਾਂਜੀ, ਆਪਣੇ ਕੁਛ ਘਰ ਦੀਆਂ ਵੀ ਨੇ, ਕੁਛ ਵਿੱਚ ਖਰੀਦੀਆਂ ਵੀ ਹੋਈਆਂ।
ਕੁਛ ਖਰੀਦੀਆਂ, ਦਿਖਾਉਂਗੇ ਮਾੜਾ ਜਿਹਾ? ਚੱਕ ਲੈ, ਜਿਵੇਂ ਆ ਕਿੰਨੀਆਂ ਲਿਆਂਦੀਆਂ ਸੀ, ਕਿੰਨੀਆਂ ਵੇਚੀਆਂ ਨੇ?
ਹਾਂਜੀ ਜ਼ਰੂਰ। ਇਹ ਪੱਠ ਹੈ ਜੀ, ਇਹ 7 ਕੁ ਮਹੀਨਿਆਂ ਦੀ ਹੈ, 6 ਮਹੀਨਿਆਂ ਦੀ ਸਾਰੀ ਪੱਠ ਇਹ।
ਠੀਕ ਹੈ, ਖੀਰੀਆਂ ਨੇ, 7 ਕੁ ਮਹੀਨਿਆਂ ਦੀਆਂ ਖੀਰੀਆਂ ਨੇਗੀਆਂ ਸਾਰੀਆਂ, ਇੰਨੇ ਇੰਨੇ ਕੁ ਉਮਰ ਦੀਆਂ ਨੇਗੀਆਂ।
ਦੇਖੋ ਕੰਨ ਦੀ ਵੈਰਾਈਟੀ ਬਰੂਟੀ ਐਨ ਖੀਰੀਆਂ ਜੀ, ਬਿਲਕੁਲ ਖੀਰੀਆਂ ਪੱਠ। ਹਾਂਜੀ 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 ਹਾਂਜੀ।
ਆ ਨੀਚੇ ਕਰਕੇ ਦਿਖਾ ਬਾਈ ਕੈਮਰਾ।
ਉਵੇਂ ਖੀਰੀ ਪੱਠ ਦੇ ਵਿੱਚ ਆਪਾਂ ਨਾ ਤਾਂ ਕਿਸੇ ਨੂੰ ਲਾਂਭਾ ਨਾ ਆਪਾਂ ਨੂੰ ਲਾਂਭਾ। ਇਹ ਫਰੈਸ਼ ਪੀਸ ਹੈ ਜੀ ਬਿਲਕੁਲ।
ਓਕੇ, ਫਰੈਸ਼ ਪੀਸ ਹੈ। ਕੀ ਮੰਗਿਆ ਫਰੈਸ਼ ਪੀਸ ਦਾ?
ਇਹਦਾ ਆਪਾਂ ਜੀ 15,000 ਰੁਪਈਆ।
15,000।
ਹਾਂਜੀ, ਬਿਲਕੁਲ ਜੈਨੂਇਨ ਮਾਲ ਰੱਖਿਆ ਹੋਇਆ ਜੀ ਆਪਾਂ।
ਬਾਹਲਾ ਨਹੀਂ ਮੰਗ ਰੱਖਿਆ? ਅੱਛਾ, ਲੱਗਿਆ ਵੀ ਹੋਇਆ ਕੁਛ?
ਹਾਂਜੀ, ਮਾਲ ਤੇ ਲੱਗੀ ਜਾਂਦਾ ਜੀ, ਬਾਕੀ ਜਿਸ ਹਿਸਾਬ ਨਾਲ ਕੁਆਲਿਟੀ ਆਈ ਇਹਨੂੰ।
ਚੱਲ ਇਹਨੂੰ ਤਾਂ ਮੰਨ ਫਿਰ। ਤੇ ਆ ਚਿੱਟੇ ਰੰਗ ਵਾਲੀ ਬਾਈ, ਆਹਾ ਇਹ ਕਿਆ
ਇਹਦਾ ਨਾਂ ਹੈਗਾ ਜੀ ਅੰਗਰੇਜ਼ਣੀ।
ਨੌ? ਅੱਛਾ, ਚਿੱਟਾ ਰੰਗ ਦੇਖ ਕੇ ਅੰਗਰੇਜ਼ਣੀ ਧਰਤਾ ਹੈ।
ਹਾਂ,
ਬੜਾ ਕੰਮ ਘੈਂਟ ਆ ਤੇਰਾ ਤਾਂ ਬਈ ਯਾਰ,
ਦੇਖੋ ਜੀ ਕੁਆਲਿਟੀ।
ਮੰਨ ਅੰਗਰੇਜ਼ਣੀ ਰੱਖਤਾ ਹੈ। ਕਿੰਨੇ ਮਹੀਨਿਆਂ ਦੀ ਇਹ ਅੰਗਰੇਜ਼ਣੀ?
ਇਹ ਸਾਰੀ 7.5 ਮਹੀਨਿਆਂ ਦੀ ਹੈ ਜੀ।
7.5 ਮਹੀਨਿਆਂ ਦੀ।
ਹਾਂਜੀ ਹਾਂਜੀ, ਖੀਰੀ ਪੱਠ ਹੈ ਜੀ, ਬਿਲਕੁਲ ਖੀਰੀ ਪੱਠ।
ਹਾਈਟ ਹੋਊਗੀ ਇਹਦੀ ਮਤਲਬ 33-34 ਕਾ ਨਾ। ਅੱਛਾ, ਚੀਜ਼ ਬੜੀ ਸੋਹਣੀ ਯਾਰ, ਖੀਰੀ ਆ ਨਾ, ਕਿਆ ਬਾਤ ਆ। ਓਕੇ ਆ। ਇਹਦਾ ਕੀ ਮੰਗਿਆਗਾ?
ਇਹਦਾ ਆਪਾਂ 20,000 ਰੁਪਈਆ ਮੰਗਿਆ ਜੀ।
ਇਹਦਾ 20,000 ਮੰਗਿਆ। ਰੇਟ ਪਾਈ ਦੇ ਚੱਕਵੇਂ, ਪੂਰੇ ਚੱਕਵੇਂ ਨੇਗੇ ਤਹਾਂ ਨੂੰ।
ਬਾਈ ਜੀ ਆਵਾਂ ਦੇਖੋ, ਆਪਾਂ ਸਾਰੀ ਦਿਹਾੜੀ ਸੇਵਾ ਸੰਭਾਲ ਕਰਦੇ ਹਾਂ।
ਹਾਂ,
ਦੇਖੋ ਕੀ ਤੇ ਵੀ ਜਮਾਂ ਬਿਲਕੁਲ ਸਾਫ਼ ਪਈ ਆ, ਆਂਡੇ ਵਰਗੀ, ਠੀਕ ਹੈ ਨਾ।
ਸਾਫ਼ ਪਈ ਹੈ, ਸਹੀ ਗੱਲ ਆ, ਆਂਡੇ ਵਰਗੀ ਪਈ ਹੈਗੀ, ਜਿਹੜਾ ਫਾਰਮੀ ਆਂਡਾ ਗਾ, ਦੇਸੀ ਵਰਗਾ ਨਹੀਂ ਹੈਗਾ, ਫਾਰਮੀ ਆਂਡੇ ਵਰਗੀ ਚਿੱਟੀ ਪਈ ਆ।
ਆਪਾਂ ਕੁਆਲਿਟੀ ਦਾ ਮੁੱਲ ਮੰਗ ਰਹੇ ਹਾਂ ਜੀ।
ਦੇਖੋ ਜਮਾ ਥਣ ਥੁਣ ਓਕੇ ਨੇ ਜਮਾ ਬਾਈ।
ਮੈਂ ਕਿਹਾ ਬਾਈ ਜੀ ਪੂਰੇ ਫੁੱਲ ਐਨ ਕਾਲੇ ਥਣ ਦੇਖੋ ਜਮਾਂ।
ਆਹ ਕਾਲੇ ਥਣ, ਹਾਂ ਬਾਈ। ਇਹਦੀ ਮਾਂ ਕਿਹੇ ਜੀ ਸੀ?
ਮਾਂ ਇਹਦੀ ਸੀਗੀ ਚਿੱਟੀ ਡੱਬੀ ਹੋਈ ਸੀਗੀ ਜੀ।
ਅੱਛਾ, ਲੈ ਇਹਨੂੰ ਵੀ ਬੰਨ ਫਿਰ, ਅੰਗਰੇਜ਼ਣੀ ਨਾਂ ਧਰਤਾ ਇਹਦਾ ਵੀ।
ਡੱਬੇ ਬੱਕਰੇ ਕਿੰਨੇ ਪਏ?
ਬਾਕੀਆਂ ਦੇ ਨਾਂ ਨਹੀਂ ਧਰੇ ਬਾਈ।
ਬਾਕੀਆਂ ਦੇ ਵੀ ਧਰੇ ਹੋਏ ਜੀ। ਉਹ ਲਿਆਈ ਬੰਬ ਖੋਲ ਕੇ, ਬੰਬ ਬੱਕਰੇ ਦਾ ਨਾਂ ਹੈ ਜੀ।
ਬੰਬ ਬੱਕਰੇ ਦਾ ਨਾਂ ਆ। ਅੱਛਾ, ਆਹ ਦਿਖਾਈ, ਆਹ ਖੋਲੀ ਮੜੀ ਜੀ।
ਆਹ ਜੀ,
ਹਾਂ, ਜਿਹੜੀ ਚੀਜ਼ ਵਧੀਆ ਚੀਜ਼ ਹੈ ਉਹ ਤਾਂ ਦਿਖਾਈ ਨਹੀਂ ਰਿਹਾ ਹੈਗਾ।
ਇਹ ਵੀ ਆਹ ਲਓ ਜੀ, ਲਓ ਦਿਖਾਓ ਜੀ।
ਆ ਲੈ ਚੱਕ ਬਾਈ। ਇਹ ਕਿੰਨੇ ਮਹੀਨਿਆਂ ਦੀ ਹੋਊਗੀ?
ਇਹ ਸਾਰੀ ਹੋਈ ਹੈਗੀ 8 ਕੁ ਮਹੀਨਿਆਂ ਦੀ ਪੱਠ ਹੈ ਜੀ।
ਇਹਦਾ ਨਾਂ ਕੀ ਹੈਗਾ?
ਇਹਦਾ ਨਾਮ ਮਨਮੋਹਣੀ, ਮਨਮੋਹਣੀ।
ਇਹਦਾ ਨਾਂ ਤਾਂ ਫੀਮ ਧਰਨਾ ਸੀ।
ਕਾਹਨੂੰ ਧਰਨਾ ਜੀ ਫੀਮ, ਮੁੜ ਕੇ ਕੰਮ ਖਰਾਬ ਹੋ ਜੂ।
ਕਾਲਾ ਰੰਗ ਆ ਨਾ। ਠੀਕ ਹੈ। ਇਹਦਾ ਕੀ ਮੰਗਿਆ ਸੀਗਾ?
ਇਹਦਾ ਆਪਾਂ 20,000 ਰੁਪਈਆ ਮੰਗਿਆ ਜੀ।
20,000।
ਹਾਂਜੀ
ਚੀਜ਼ ਘੈਂਟ ਆ ਬਾਈ। ਆਹ ਦੇਖੋ, ਮੂੰਹ ਮੱਥਾ ਵਧੀਆ ਬਣਦਾ ਤਣਦਾ ਗਾ। ਇਹ ਨਹੀਂ ਇੰਨਾ ਇੰਨਾ ਮੁੱਲ ਕਰੇ ਇਹਨਾਂ ਤੇ ਲੱਗਿਆ ਵੀ ਆ ਕੁਛ?
ਹਾਂਜੀ, ਚੱਕ ਮੈਂ ਬਾਈ ਜੀ ਦੇਖੋ, ਇੱਕ ਸ਼ੌਂਕ ਆ, ਇੱਕ ਜਨੂੰਨ ਆ, ਇੱਕ ਕੁਆਲਿਟੀ ਪੈਦਾ ਕਰਨੀ ਆ, ਕੁਆਲਿਟੀ ਹੀ ਵੇਚਣੀ ਆ, ਕੁਆਲਿਟੀ ਹੀ ਲੈਣੀ ਆ।
ਹਾਂ, ਫਿਰ ਐ ਮੰਨ ਕੇ ਚੱਲੇ ਵੀ ਵੇਚਣ ਨਹੀਂ ਆਏਗੇ ਆਪਾਂ। ਠੀਕ ਹੈ, ਐਦਾਂ ਵੇਚਣੀ ਨਹੀਂ ਸਿੱਟ ਕੇ।
ਇੱਕ ਅਸੂਲ ਹੀ ਬਣਾਇਆ ਹੋਇਆ ਆਪਣਾ ਇਸ ਚੀਜ਼ ਦੇ ਵਿੱਚ।
ਸਿੱਟ ਕੇ ਨਹੀਂ ਵੇਚਦਾ, ਕਹਿੰਦਾ ਕੁਆਲਿਟੀ ਹੈਗੀ ਹੈਗੀ, ਜਿਵੇਂ ਵਿਕੂਗੀ ਟਿਕਾ ਕੇ ਵੇਚੂਗਾ ਨਾ।
ਮਾਲ ਆਪਾਂ ਖਰੀਦਦੇ ਵੀ ਆ, ਆਪਾਂ ਵੇਚਦੇ ਵੀ ਆ।
ਹੂੰ ਹੂੰ
ਜੇ ਮਾਲ ਲੈਣਾ ਵੀ ਆ ਤਾਂ ਪੂਰਾ ਟਣਕਾ ਕੇ ਲੈਣਾ। ਆਪਾਂ ਕਿਸੇ ਗਰੀਬ ਦਾ ਐਵੇਂ ਹੱਕ ਵੀ ਨਹੀਂ ਰੱਖਦੇ ਯਾਰ, ਅਗਲਾ ਸਾਰੀ ਦਿਹਾੜੀ ਬੱਕਰੀਆਂ ਚਾਰਦਾ, ਆਪਾਂ ਉੱਥੇ ਉਹਦੇ ਨਾਲ ਸ਼ੋਸ਼ੇਬਾਜ਼ੀਆਂ ਕਰੀ ਜਾਈਏ 7000 ਲੈ ਲੈ, ਉਹਨੂੰ ਉਸ ਚੀਜ਼ ਦਾ ਮੁੱਲ ਮਿਲੂ, ਉਹਦਾ ਦਿਲ ਖੁਸ਼ ਹੋਊ, ਨਾਲੇ ਸਾਡਾ ਖੁਸ਼ ਹੋਊ।
ਹੂੰ ਹੂੰ
ਕੋਈ ਨਹੀਂ, ਚਲੋ ਇੱਥੇ ਵਿਕਣੀ ਆ ਨਾ ਵਿਕਣੀ, ਮਾਰਕ ਦੀ ਰਜਾਬਾਜ਼ ਨਹੀਂ, ਆਪਣੇ ਕੋਲ ਬੈਠੀਆਂ ਖਾਂਦੀਆਂ ਰਾਸ਼ਨ ਪੂਰਾ।
ਸਹੀ ਹੈ। ਆਹ ਦੇਖੋ ਬਈ ਓਏ, ਪੱਠ ਬਹੁਤ ਸੋਹਣੀ ਆ ਵੀ ਆ ਕਾਲੇ ਰੰਗ ਦੀ, ਪਰ ਨਾਂ ਇਹਨੇ ਗਲਤ ਧਰ ਰੱਖਿਆ, ਫੀਮ ਧਰਨਾ ਸੀ। ਚੱਲ ਬੰਬ, ਇਹਦਾ ਨਾਂ ਬੰਬ ਕਿਉਂ ਧਰਿਆ ਹੈਗਾ?
ਹਾਂਜੀ, ਆਹ ਆ ਗਿਆ ਬੰਬ ਜੀ ਆਪਣਾ,
ਇਹ ਤਾਂ ਹਲੇ ਛੋਟੇ ਹੀ ਆ ਪਤੰਦਰ।
ਇਹ ਖੀਰਾ ਹੀ ਹੈ ਜੀ ਹਜੇ।
ਹਾਂ, ਨੌ ਪਹਿਲੀ ਬੰਬ ਧਰਤਾ।
ਪਹਿਲਾਂ ਹੀ ਧਰਦਾ ਜੀ ਇਹਦਾ ਨਾਮ।
ਇਹ ਚੱਲੂਗਾ ਵੀ ਕਿ ਨਾ?
ਮੈਂ ਕਿਹਾ ਇਹਦਾ ਖੜਾਕਾ ਪੂਰਾ ਸੁਣੂ ਇਹਦਾ।
ਅੱਛਾ ਠੀਕ ਹੈ, ਜੇ ਬੰਬ ਨਾ ਹੀ ਚੱਲਿਆ ਫਿਰ ਉਹ ਤਾਂ ਵੀ ਔਖਾ ਹੈਗਾ ਨਾ।
ਦੇਖੋ ਹਾਈਟ ਹੁਈਟ ਬਹੁਤ, ਹਾਈਟ ਪੂਰੀ ਹੈ ਜੀ, ਕਰੂਗਾ ਇਹਦਾ ਬੰਬ ਹੋਊਗਾ ਜੀ ਸਾਰਾ ਹੀ, ਇਹ 7 ਕੁ ਮਹੀਨਿਆਂ ਦਾ ਹੋਊ, ਪੂਰਾ ਖੀਰਾ ਜੀ ਹਜੇ।
ਕਿੰਨੇ ਮਹੀਨਿਆਂ ਦਾ ਹੋਊਗਾ ਬੰਬ? 7 ਮਹੀਨਿਆਂ ਦਾ। ਖੀਰਾ। ਕੀ ਲੱਗਦਾ ਕਿੰਨੀ ਕੁ ਹਾਈਟ ਕਰੂਗਾ ਇਹ?
ਹਾਈਟ ਜੀ ਘੱਟੋ ਘੱਟ ਇਹ 42 ਇੰਚ ਆਰਾਮ ਨਾਲ ਕਰ ਦੂਗਾ ਹਾਈਟ।
ਅੱਛਾ, ਬਾਰਿਸ਼ ਕਰਕੇ ਹੋਰ ਇਹਨਾਂ ਨਾਲ ਥੋੜੇ ਲਿੱਸੇ।
ਬਾਰਿਸ਼ ਕਰਕੇ ਨਾ ਥੋੜੇ ਜਿਹੇ ਜਾਨਵਰ ਬੁਝੇ ਨੇ, ਬਾਰਿਸ਼ ਕਰਕੇ ਥੋੜੇ ਜਿਹੇ ਆਈ ਆ ਕੋਈ ਦਿੱਕਤ।
ਬਾਹਰ ਨਹੀਂ ਨਿਕਲਦੇ ਜਾਂ ਨਾ ਗਿੱਲਾ ਗੁੱਲ ਗਿੱਲ ਮੰਨ ਜਾਂਦੇ ਨੇਗੇ।
ਹਾਂ, ਬਾਹਰ ਵੀ ਨਹੀਂ ਨਿਕਲਦੇ, ਹਾਂ ਗਿੱਲ ਮੰਨ ਜਾਂਦੇ ਨੇ।
ਸਹੀ ਗੱਲ।
ਹਾਂ
ਬੱਕਰਾ ਸੋਹਣਾ ਗਾ, ਚਲੋ ਲਗਭਗ ਸਾਰੇ ਜਾਨਵਰ ਬਾਈ ਦੇ ਸੋਹਣੇ ਨੇ।
ਹਾਂਜੀ, ਆਹ ਲੈ ਪੱਟ ਕਾਲੀ ਆ ਚਾਚਾ ਖੋਲ ਆਹ ਜੀ ਲੈ ਖੋਲ।
ਆ ਲਈ ਬਈ ਆ ਬੂਰ ਕੰਨੀ ਜੀ ਓਏ, ਰੰਗ ਸਾਰੇ ਨੇਗੇ ਇਹਦੇ ਕੋਲੇ, ਕੋਈ ਐ ਨਹੀਂ ਹੈਗਾ।
ਆ ਲਿਆ ਚਾਚਾ।
ਆ ਮੁੰਡਾ ਤੇਰਾ ਬਾਈ?
ਹਾਂਜੀ, ਇਹ ਮੁੰਡਾ ਜੀ, ਇਹਨੇ ਪਿਛਲੀ ਵਾਰੀ ਜੀ ਡਮਰੂ ਬੱਕਰਾ ਵੇਚਿਆ।
ਠੀਕ ਹੈ। ਇਹਨੇ ਵੱਡਾ ਬੱਕਰਾ ਸੀ
ਇਹ ਨਹੀਂ, ਹਾਂਜੀ ਨਹੀਂ, ਛੋਟਾ ਹੀ ਸੀ, ਬੱਚਾ ਹੀ ਸੀਗਾ
ਡਮਰੂ ਸਾਰਿਆਂ ਦੇ ਇਹਦੇ ਵਰਗੇ।
ਇਹਦੇ ਬਰਾਬਰ ਦਾ ਸੀ।
ਕਿੰਨੇ ਦਾ ਵੇਚਤਾ ਸੀ?
ਵੇਚਤਾ ਸੀ 8000 ਦਾ।
8000 ਦਾ। ਠੀਕ ਹੈ,
ਉਹ। ਚਲੋ ਵੀਡੀਓ 'ਚ ਜਵਾਨ ਹੀ ਹੋ ਗਈ ਜੀ ਜਦੋਂ, ਫਿਰ ਹੁਣ ਕੁਛ ਨਹੀਂ ਕਰ ਸਕਦੇ ਫਿਰ ਆਪਾਂ।
ਵੇਚਤਾ। ਓਕੇ,
ਰੁਕ ਜਾ ਪੁੱਤ ਇੱਕ ਮਿੰਟ ਨੂੰ। ਆਹ ਦੇਖੋ ਜੀ, ਪਰੇ ਹੋ, ਇੱਧਰ ਆ ਜਾਓ ਉਹਨਾਂ ਨੇ।
ਇੱਧਰ ਆ ਜਾ।
ਲਓ ਜੀ ਦੇਖੋ ਕੰਨ ਕੁੰਨ ਐਨ ਪੂਰੇ
ਇਹਦਾ ਨਾਂ ਕੀ ਹੈ ਕਾਲੀ ਦਾ?
ਇਹ ਨਾਮ ਪਚਕਾਰੀ।
ਹੈ ਜੀ, ਪਚਕਾਰੀ
ਪਚਕਾਰੀ। ਉਹ ਤੇਰੀ ਪਚਕਾਰੀ। ਓਏ ਦੇਖੋ ਮੁੰਡਿਓ, ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਕਿ ਜਿਹਦਾ ਨਾਂ ਨਾ ਧਰਿਆ ਹੋਵੇ ਤੁਸੀਂ।
ਸਾਰੀਆਂ ਸਾਰੀਆਂ ਧਰਿਆ ਹੋਇਆ।
ਕੁਛ ਵੀ ਨਹੀਂ। ਇਹ ਨਾਮ ਬੰਬ। ਇਹ ਨਾਮ ਹੈਗਾ ਨਾਗਰ, ਨਾਗਰਨੀ।
ਬੰਬ ਤਾਂ ਦੇਖ ਰਿਹਾ। ਅੱਛਾ ਠੀਕ ਹੈ, ਕਈਆਂ ਦੇ ਨਾਂ ਅੱਡ ਅੱਡ ਰੱਖੀ ਬੈਠੇ ਨੇ।
ਇਹ ਨਾਮ ਹੈਗਾ ਕਾਟੋ।
ਇਹ ਤਾਂ ਪਿਓ ਪੁੱਤ ਭਾਈ, ਇਹਨਾਂ ਦਾ ਤਾਂ ਅੱਡੀ ਕੰਮ ਸਿਸਟਮ ਹੈਗਾ। ਇਹਦਾ ਨਾਂ ਪਿਚਕਾਰੀ, ਇਹਦਾ ਨਾਂ
ਹਾਂਜੀ,
ਇਹ ਨਾਮ ਹੈਗਾ ਕੀ ਕਹਿੰਦੇ ਸੀ ਉਹ,
ਨਾ ਹੀ ਵਾਲੇ ਨੇਗੇ ਹੈਂ ਬਸ਼ੇਰੀ।
ਬਸ਼ੇਰੀ। ਬਸ਼ੇਰੀ।
ਠੀਕ ਹੈ, ਨਾਂ ਸਾਰੇ ਸੋਹਣੇ ਨੇ।
ਆਓ ਜੀ
ਮੰਗਿਆ ਕੀ ਇਹਨਾਂ ਦਾ ਫਿਰ?
ਇਹ ਜੋੜੇ ਦਾ ਲੱਗ ਰਿਹਾ ਸੀਗਾ ਜੀ, ਠੀਕ ਆ ਜੀ।
ਕਿੰਨਾ ਕੁ
ਜੋੜਾ ਅਸੀਂ ਇਹ ਕਿਹਾ ਸੀ 20,000 ਦਾ।
ਜੋੜਾ 20 ਦਾ?
ਹਾਂਜੀ ਹਾਂਜੀ, ਬਿਲਕੁਲ ਜੈਨੂਇਨ ਮੁੱਲ, ਇਹ ਜੈਨੂਇਨ ਮੁੱਲ ਆਪਾਂ ਦੇਣ ਵਾਲਾ ਮੁੱਲ ਹੀ ਕੀਤਾ ਸੀਗਾ ਵੀ ਇੰਨੇ ਦੀ ਆਪਾਂ ਦਵਾਂਗੇ ਇਹ ਪੱਠਾਂ।
ਓਕੇ। ਫਿਰ
ਬਾਕੀ ਦੇਖਦੇ ਹਾਂ ਹੁਣ।
ਕਿੰਨੇ ਕੁ ਲਾ ਗਏ ਬੰਦੇ ਉਹ?
ਹਾਂਜੀ, ਨਹੀਂ ਲਾਇਆ ਤਾਂ ਹਜੇ ਕੁਛ ਨਹੀਂ, ਆਪਾਂ ਐਵੇਂ ਕਹਿ ਦਈਏ ਵੀ ਲਾਇਆ ਵਾ, ਉਹ ਗਾਹਕ ਆਏ ਨੇ ਦੋ ਤਿੰਨ, ਵਿਕ ਜਾਣਗੇ, ਮੈਂ ਕੋਈ ਗੱਲ ਨਹੀਂ।
ਹਾਂ ਠੀਕ ਆ ਬਾਈ।
ਚੰਗਾ ਮਾਲ ਤਾਂ ਜੀ ਵਿਕ ਹੀ ਜਾਂਦਾ ਵਾ, ਜੇ ਮਹੀਨਾ 15-10 ਦਿਨ ਖੜ ਵੀ ਜਾਊ ਤਾਂ ਵੀ ਕੋਈ ਚੱਕਰ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ। ਠੀਕ ਆ ਬਾਈ, ਧੰਨਵਾਦ ਹੈ।
ਹਾਂਜੀ, ਸੋ ਬਹੁਤ।
ਤਾਂ 38 ਇੰਚ ਜਾਂ 37 ਇੰਚ?
37 ਇੰਚ ਆ ਬਾਈ,
37 ਇੰਚ, 37 ਜਾਂ 38 ਇੰਚ ਤੁਹਾਨੂੰ ਕਿਹਾ ਸੀਗਾ, ਸੇਮ ਉਹੀ ਚੀਜ਼ ਆ। ਦੰਦ ਕਿੰਨੇ ਆ ਇਹ?
ਦੋ ਦੰਦ ਆ ਬਾਈ।
ਕੀ ਮੰਗਿਆ ਇਹਦਾ ਬਾਈ?
ਬਾਈ ਇਹਦਾ 22,000 ਰੁਪਏ ਮੁੱਲ ਕਰ।
22,000 ਮੁੱਲ। ਚੀਜ਼ ਦਾ ਮੁੱਲ ਮੰਗਿਆ ਜਾਂਦਾ। ਗੱਭਣ ਤਾਂ ਨਹੀਂ ਗੀ?
ਨਹੀਂ ਬਾਈ, ਗੱਭਣ ਹੈਗੀ ਯਾਰ।
ਗੱਭਣ ਨਹੀਂ ਹੈਗੀ। ਆ ਦੇਖੋ ਹਾਈਟ ਬਹੁਤ ਹੈਗੀ, ਜਦੋਂ ਨੂੰ ਗੱਭਣ ਕਰਾ ਕੇ ਆਪਾਂ ਇਹਨੂੰ ਲੈ ਜਾਣੇ 40 ਇੰਚ ਕਰਾ ਕੇ ਲਵਾ ਲਓ ਨਾ ਚਾਹੇ।
40 ਇੰਚ ਬਾਈ। ਹਾਂ ਨਾ ਬਾਈ, ਗਰੰਟੀ ਆਪਣੀ ਗੱਭਣ ਦੀ।
ਗੱਭਣ ਮਾੜੀ ਮੋਟੀ ਵੀ ਨਹੀਂ ਹੈਗੀ।
ਹਾਂ ਬਾਈ, ਕੋਈ ਬਾਈ ਕਮੀ ਨਹੀਂ ਪੱਠ ਦੇ ਵਿੱਚ ਨਾ ਬਾਈ, ਸਾਰੇ ਪਾਸੇ ਆਪਣੀ ਗਰੰਟੀ ਹੋ ਬਾਈ।
ਅੱਛਾ ਆ ਦੇਖੋ, ਕੋਈ ਹੋਰ ਘਾਟ ਵਾਧੇ ਚ, ਕੋਈ ਤੁਰਨ ਫਿਰਨ ਚ ਘਾਟ ਇਹਦੇ ਹੈ? ਆ ਦੇਖੋ ਪੂਰੀ ਪੱਠ ਸਿਰੇ ਦੀ ਆ ਬਾਈ।
ਬੋਡੀ weight 'ਚ ਚੰਗੀ ਆ, 45 ਕਿਲੋ ਜਿਉਂਦੀ ਹੋਣਾ ਦੇ ਲੈ ਬਾਈ।
ਅੱਛਾ 45 ਕਿਲੋ ਜਿਉਂਦੀ ਆ।
ਹਾਂ ਹੁਣ ਜਿਉਂਦੀ ਆ।
ਆ ਲੈ ਪੂਰੀ ਸੋਹਣੀ ਚੀਜ਼ ਹੈਗੀ। ਚੱਲ ਬਾਈ, ਹਾਈਟ ਵਾਲੀਆਂ ਪੱਠਾਂ ਨੇ।
ਇੱਕ ਆ ਬਾਈ, ਆ ਵੀ ਬਾਈ ਦੋ ਦੰਦ ਦੀ ਪੱਠ, ਇਹ ਵੀ ਦੋ ਦੰਦ, ਇਹਦੀ 35 36 ਦੇ ਵਿੱਚ ਵਿੱਚ।
ਇਹ ਦੋ ਦੰਦ, ਇਹ ਦੋ ਦੰਦ ਹੈਗੀ। ਇਹਦੀ ਹਾਈਟ 36, 35 ਤੋਂ 36 ਦੇ ਵਿੱਚ ਵਿੱਚ ਹੋਊਗੀ ਹੈ ਨਾ।
ਹੂੰ
ਆ ਲੈ ਇਹਦਾ ਕੀ ਮੰਗਿਆਗਾ?
ਬਾਈ ਇਹਦਾ 18,000 ਰੁਪਏ ਮੁੱਲ ਕਰਦਾ।
18,000।
ਹਾਂ ਬਾਈ,
ਲੈ ਇਹਦਾ 18,000 ਮੁੱਲ ਹੈਗਾ। ਜਿਹੀ ਜਿਹੀ ਚੀਜ਼ ਆ ਇਹਦਾ ਉਹੋ ਜਿਹਾ ਮੁੱਲ ਆ ਨਾ।
ਇੱਕ ਬਾਈ ਹੋਰ ਆ, ਉਹ ਜੋ ਡੱਬੀ ਪੱਟ ਕਿੱਥੇ ਗਈ?
ਹੋਰ ਕੀ ਹੈਗਾ? ਆ ਇੱਕ ਤੁਹਾਨੂੰ ਛੋਟੀਆਂ ਦਿਖਾ ਦਿੰਦੇ ਬਈ, ਕੈਮਰਾ ਉਰਾਂ ਨੂੰ ਲੈ ਆਈ।
ਉਹ ਬਾਹਰ ਨਿਕਲ ਗਈ ਬਾਈ ਯਾਰ, ਉਹ ਬੜੀ ਪੱਠ, ਉਹ ਵੀ ਫੜਦੇ ਆ ਬਾਈ।
ਇੱਕ ਬਾਹਰ ਨਿਕਲ ਗਈ, ਉਹ ਲੈ ਆਈ।
ਇੱਕ ਆ ਬਾਈ
ਆ ਲੈ ਆ ਇੱਧਰ ਲਿਆ ਬਈ। ਆ ਦੇਖੋ ਮੱਖੀਆਂ ਚੀਨੀਆਂ।
ਮੱਖੀਆਂ ਚੀਨੀਆਂ ਬਾਈ।
ਕਿੰਨੇ ਮਹੀਨੇ ਦੀਆਂ ਹੋਣਗੀਆਂ ਇਹ?
ਬਾਈ ਇਹ 2.5-2.5 ਮਹੀਨੇ ਦੇ ਪੱਠਾਂ।
2.5-2.5 ਮਹੀਨੇ ਦੀਆਂ।
ਹਾਂ ਬਾਈ, ਦੋਨੇ ਚਿੱਟੀ ਅੱਖ 'ਚ ਪੱਠਾਂ ਨੇ,
ਆ ਲੈ, ਆ ਲੈ 2.5-2.5 ਮਹੀਨੇ ਦੀਆਂ ਮੱਖੀ ਚੀਨੀਆਂ, ਦੋਏ ਪੱਠਾਂ ਨੇਗੀਆਂ, ਭੈਣਾਂ ਭੈਣਾਂ ਨੇ ਨਾ।
ਦੋਨੇ ਪੱਠ, ਦੋਨੇ ਭੈਣਾਂ ਬਾਈ।
ਮੁੱਲ ਕੀ ਕਰਿਆ ਇਹਨਾਂ ਦਾ?
ਬਾਈ ਇਹਨਾਂ ਦਾ ਆਪਾਂ 18,000 ਰੁਪਏ ਮੰਗਿਆ।
18,000।
ਹਾਂ ਜੀ, ਇਹਨਾਂ ਦੇ ਬਾਈ 14,000 ਰੁਪਏ ਲੱਗਿਆ।
ਲੱਗਿਆ ਵੀ ਇਹਨਾਂ ਤੇ ਕੁਛ?
ਹਾਂ ਬਾਈ, ਹਾਂ ਜੀ।
14,000। ਠੀਕ ਆ, ਚਲੋ ਉਹ ਵੀ ਦਿਖਾ ਦਈਏ ਨਾ।
ਇੱਕ ਪੱਠ ਆ ਗਈ ਬਾਈ, ਦੋ ਦੰਦ, ਗੁਲਾਬੀ ਕੰਨਾਂ 'ਚ, ਦੋ ਦੰਦ।
ਆ ਜਾ ਬਈ, ਇਹ ਹੈਗੀ ਆ ਦੋ ਦੰਦ, ਗੱਭਣ ਲੱਗਦੀ ਆ ਜਮੀ ਵੀ, ਪੱਕੀ ਗੱਲ ਆ।
ਨਹੀਂ ਗੱਭਣ ਨਹੀਂ ਹੈ ਬਾਈ, ਇਹ ਬਿਲਕੁਲ ਖਾਲੀ ਹੈ ਬਾਈ, ਪੱਕੀ ਬਾਈ।
ਮੁੱਲ
ਮੁੱਲ ਬਾਈ ਇਹ 16।
ਕਿੰਨੇ ਨਗ ਲਿਆਂਦੇ ਸੀ, ਕਿੰਨੇ ਵੇਚਤੇ, ਕਿੰਨੇ ਖਰੀਦ ਲਏ?
ਅੱਜ ਬਾਈ ਨਗ ਲੈ ਕੇ ਆਏ ਤੀ ਅਸੀਂ 9-10 ਨਗ ਲੈ ਕੇ ਆਏ ਤੀ ਘਰੋਂ, ਇਹਦੇ ਵਿੱਚੋਂ 7-8 ਨਗ ਉਰੋਂ ਲੈਤੇ ਆ, ਯਾਨੀ ਕਿ ਤਕਰੀਬਨ 20 ਨਗ ਤੇ ਟੋਟਲ, ਜਿਹਦੇ ਵਿੱਚੋਂ 8-9 ਨਗ ਵੇਚਤੇ ਖਰੀਦ।
ਅੱਛਾ। ਵੇਚ ਵੀ ਲਏ, ਖਰੀਦ ਵੀ ਲਏ, ਦਿਹਾੜੀ ਪਈ ਹੈ ਨਾ।
ਹਾਂ ਬਾਈ, ਆਪਣਾ ਕੰਮ ਹੀ ਇਹੀ ਆ
ਕੰਮ ਇਹ ਆ ਵਪਾਰੀ ਦਾ ਕੰਮ ਹੁੰਦਾ, ਖਰੀਦ ਲਈ ਵੇਚ ਲਈ, ਖਰੀਦ ਲਈ ਵੇਚ ਲਈ, ਬਸ ਇਹੀ ਕੰਮ ਹੁੰਦਾ।
ਬਸ। ਆਪਾਂ ਕੰਮ ਕਰਦੇ ਬਾਈ 1500 ਤੇ ਬਣਾ ਲਿਆ ਬਸ।
ਕਿਸੇ ਚੋਂ ਘਾਟਾ ਖਾ ਲਿਆ, ਕਿਸੇ ਚੋਂ ਕਮਾ ਲਿਆ, ਬਸ ਐਂ ਹੁੰਦਾ ਗਾ।
ਹਾਂ ਬਾਈ, ਹਾਂ
ਇੱਕ ਚੋਂ ਘਾਟਾ ਖਾ ਕੇ ਚਲੋ ਉਹ ਦੂਜੇ ਚੋਂ ਪੂਰੇ ਕਰ ਲਏ, ਇਹ ਵਪਾਰੀ ਦਾ ਕੰਮ ਹੁੰਦਾ ਨਾ।
ਪੂਰੇ ਕਰ ਲਏ ਬਾਈ।
ਠੀਕ ਆ, ਕੰਮ ਬਹੁਤ ਸੋਹਣਾ ਬਾਈ, ਪੱਠ ਬਹੁਤ ਸੋਹਣੀ ਹੈਗੀ।
ਹਾਂ ਜੀ,
ਇਹਦਾ ਕੰਨ ਵੀ ਹੋਊ ਮੈਨੂੰ ਲੱਗਦਾ 14, 13 14 ਇੰਚ ਨਾ, 13 ਤੋਂ 14 ਇੰਚ ਹੈਗਾ ਗਾ।
13-14 ਇੰਚ ਹੈਗਾ ਬਾਈ।
ਆਹ ਦੇਖੋ ਪੂਰਾ ਚਿੱਟੀ ਅੱਖ ਚ ਆ।
ਚਿੱਟੀ ਅੱਖ ਚ ਵੀ, ਦੋ ਦੰਦ ਆ ਬਾਈ ਇਹ ਵੀ।
ਦੰਦ ਕਿੰਨੇ ਦੱਸੀ ਸੀ ਇਹ? ਦੋ ਦੰਦ। ਹਾਈਟ ਹਲੇ ਹੋਰ ਕਰੂਗੀ, ਗੱਭਣ ਕੋਈ ਹਲੇ ਹੈ ਨੀ ਗੀ, ਨੇੜੇ ਤੇੜੇ ਹਲੇ ਸੰਭਾਵਨਾ ਹੈ ਨੀ ਗੀ ਇਹਦੀ ਕੋਈ। ਚੰਗਾ ਬਈ। ਹੈਂ, ਇੱਕ ਵਿੱਚ ਬੱਕਰੀ ਵੀ ਦਿਖਾ ਦੇਣਾ। ਬੱਕਰੀ ਕਿਉਂ ਦਿਖਾ ਰਿਹਾ ਇਹਦੇ ਵਿੱਚ, ਮੈਂ ਤੁਹਾਨੂੰ ਆਪੇ ਪਤਾ ਲੱਗ ਜੂਗਾ। ਕੀ ਹਾਲ ਹੈ ਜੀ ਬਾਬਾ ਜੀ? ਠੀਕ ਠਾਕ ਹੋ?
ਠੀਕ ਹੈ ਜੀ ਬਾਬਾ ਜੀ।
ਕਿਹੜਾ ਪਿੰਡ ਆਪਣਾ?
ਹਾਂਜੀ, ਪਿੰਡ ਪੁੰਨਾ ਵਾਲਾ ਜੀ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ? ਜ਼ਿਲ੍ਹਾ ਸੰਗਰੂਰ। ਸਾਡੇ ਜ਼ਿਲ੍ਹੇ ਵਾਲੇ ਸੰਗਰੂਰ ਵਾਲੇ ਕੋਈ ਨਾ ਕੋਈ ਵੱਡੇ ਹੀ ਕਰਦੇ ਹੁੰਦੇ ਨੇਗੇ ਨਾ।
ਹਾਂ,
ਕੀ ਹਾਲ ਚਾਲ ਆ? ਤੇ ਐਂ ਦੱਸੋ ਵੀ ਆਹ ਕਿੱਥੋਂ ਲਈ ਹੈਗੀ?
ਵਧੀਆ ਵਧੀਆ ਵਧੀਆ। ਇਹ ਉਰੋਂ ਹੀ ਲਈ ਆ ਜੀ।
ਖੋਲ ਕੇ ਦਿਖਾਓਗੇ ਮਾੜਾ ਜਿਹਾ ਇਹਨੂੰ? ਲੈ ਇਹਨੂੰ ਖੋਲ ਕੇ ਦਿਖਾਉਣੇ ਹੈਗੇ ਤੁਹਾਨੂੰ।
ਲਓ ਜੀ, ਖੋਲੋ ਜੀ।
ਕਿੰਨੇ ਪੈਸੇ ਦੀ ਲਈ ਆ ਇਹ?
ਇਹ 37,000 ਦਾ ਸੌਦਾ ਜੀ।
ਨਾਲ ਕੀ ਲਿਆ ਇਹਦੇ ਫਿਰ?
ਕੱਲੀ ਲਈ ਹੈ ਜੀ।
ਕੱਲੀ?
ਹਾਂਜੀ। ਬਿਨਾਂ ਮੇਮਣਾ ਤੋਂ।
ਕਿੰਨੀ ਹਾਈਟ ਕਹਿ ਕੇ ਲਈ ਆ?
ਇਹਦੀ ਹੂ 37 38 ਦੇ ਉੱਤੇ।
ਨਾ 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 ਨਾ, 37
ਅਸੀਂ ਤਾਂ 38 38 ਦੀ ਤੱਕ ਕੇ ਲਈ ਹੈ।
40 ਦੇ ਗੇੜ ਹਾਈਟ ਹੈ ਬਾਈ, ਮੈਂ ਤੁਹਾਨੂੰ ਤਾਂ ਦਿਖਾ ਰਿਹਾ ਇਹ। ਸੂਏ ਕਿੰਨੇ ਕਹਿੰਦੇ ਨੇ ਉਹ ਲਾ ਲਈ?
ਸੁਲ ਇਹ ਦੋ ਸੂਏ ਸੂਗੀ ਜੀ।
ਦੋ ਸੂਏ ਕਹਿੰਦੇ ਨੇ ਵੀ।
ਹਾਂਜੀ ਕਹਿੰਦੇ ਨੇ।
ਹੁਣ ਉਹਨਾਂ ਕੋਲੇ ਬੱਚੇ ਹੈਗੇ ਸੀਗੇ?
ਨਾ, ਉਹਨਾਂ ਕੋਲ ਬੱਚੇ ਨਹੀਂ ਤੇ ਬੱਚੇ ਵੇਚ ਲਏ ਉਹਨਾਂ ਨੇ।
ਅੱਛਾ, ਹੁਣ ਦੁੱਧ ਦਿੰਦੀ ਹੈ ਜਾਂ ਕਿਵੇਂ ਆ?
ਦੁੱਧ ਦਿੰਦੀ ਹੈ।
40 ਇੰਚ ਹਾਈਟ ਆਈ ਘੱਟੋ ਘੱਟ 39 ਤੋਂ 40। ਦੰਦਾਂ ਦੀ ਵੀ ਹਲੇ ਨਵੀਂ ਹੈਗੀ ਜਮਾ।
ਨਵੀਂ ਦੰਦਿਆਂ ਚ ਹੈ।
ਬਹੁਤ ਸੋਹਣੀ ਚੀਜ਼ ਲੱਗੀ ਗੱਲਬਾਤ, ਕਿਆ ਬਾਤ ਆ।
ਹਾਂ
ਹੁਣ ਮੰਗਿਆ ਹੈਗਾ ਉਸੇ ਦਾ?
ਨਾ, ਇਹਦਾ ਰੱਖਾਂਗੇ ਘਰੇ, ਘਰੇ ਰੱਖਣ ਨੂੰ।
ਘਰੇ ਰੱਖਣ ਵਾਸਤੇ ਲਈ ਆ। ਪਹਿਲਾਂ ਕਿੰਨੀਆਂ ਕੁ ਨਈਆਂ ਘਰੇ?
ਪਹਿਲਾਂ ਹੈਗੀਆਂ ਨੇ 15 20 ਨਗ ਹੋਏ, ਮਤਲਬ ਲੱਗਦਾ 21 21 ਤੋਂ ਰੱਖਦੇ ਆ।
ਕਦੋਂ ਕੁ ਤੋਂ ਰੱਖਦੇ ਹੋ? 2021 ਤੋਂ, ਫਿਰ ਤਾਂ ਵਾਹਵਾ ਸਮਾਂ ਹੋ ਗਿਆ।
ਹਾਂ ਹਾਂ, ਹੈਗੇ ਨੇ ਘਰੇ 25, ਪਹਿਲਾਂ 45 50 ਨਗ ਕਰਤੇ ਤੇ ਹੁਣ ਘਟਾ ਤੇ।
ਕਿੰਨੇ ਨਾਲ ਕਹਿੰਦੇ ਹੋ? 25 ਦੀ। ਹੁਣ ਇਹ ਗੱਭਣ ਕਹਿ ਕੇ ਵੀ ਨਹੀਂ ਲਈ?
ਨਾ, ਇਹਦਾ ਗੱਬਣ ਤੋਂ ਕਹਿ ਕੇ ਵੀ ਨਹੀਂ, ਇਹਦਾ ਖਾਲੀ ਗੋਣ ਕੇ ਲਈ ਆ। ਉਹ ਅਗਲਾ ਕਹਿੰਦਾ ਮਹੀਨੇ ਦੀ ਆ, 20 ਦਿਨਾਂ ਦੀ ਆ, ਆਪਾਂ ਖਾਲੀ ਸਮਝ ਕੇ ਲਈ ਆ।
ਹਾਂ ਠੀਕ ਹੈ, ਤੁਸੀਂ ਚਾਹੁੰਦੇ ਹੋ ਵੀ ਖਾਲੀ ਹੋਵੇ ਜਾਂ ਨਾ?
ਹਾਂ, ਖਾਲੀ ਹੋਵੇ, ਅਸੀਂ ਤਾਂ ਕਹਿੰਦੇ ਖਾਲੀ ਹੋਵੇ, ਅਸੀਂ ਆਪਦੇ ਵਧੀਆ ਬੱਕਰੇ ਤੋਂ ਭਰਾਈਏ, ਉਹ ਵਾਸਤੇ ਲਈ ਆ।
ਅੱਛਾ, ਉਹਦੇ ਵਾਸਤੇ ਲਈ। 40 39 ਹਾਈਟ ਦੀ ਬੱਕਰੀ ਆਹ ਦੰਦਾਂ ਦੇ ਵਿੱਚ ਆਹ ਹਾਲਾਤ ਤੇ ਮਿਲਣ ਵਿੱਚ ਬਹੁਤ ਔਖੀ ਹੁੰਦੀ ਆ, ਕਿਉਂਕਿ ਹਾਈਟ ਬਹੁਤ ਵੱਡੀ ਹੈਗੀ, ਹਾਈਟ ਨਹੀਂ ਘੱਟ ਹੈਗੀ ਬੱਕਰੀ, ਥੋੜ੍ਹੀ ਜਿਹੀ ਮੱਛਰ ਮੁੱਛਰ ਕਰਕੇ ਥੋੜ੍ਹਾ ਜਿਹਾ ਹੈਗੀ ਹੈਗੀ, ਪਰ ਇਸ ਤੋਂ ਬਾਹਰ ਭਰਨ ਤੇ ਹੈਗਾ ਪਸ਼ੂ।
ਹਾਂ, ਮੱਛਰ ਹੁਣ ਭਰੂ ਪਸ਼ੂ, ਹੁਣ ਮੀਂਹਾਂ ਨੇ ਲੈ ਲਿਆ ਕੁਛ, ਮੱਛਰ ਨੇ ਲੈ ਲਿਆ, ਹੁਣ ਭਰਨ ਦੀ ਹੈ ਪਸ਼ੂ।
ਪਸ਼ੂ ਬਹੁਤ ਸੋਹਣਾ ਲੱਗਿਆ ਨਾ। ਠੀਕ ਹੈ ਜੀ, ਹੈਂ, ਸ਼ੁਕਰੀਆ, ਧੰਨਵਾਦ ਤੁਹਾਡਾ।